ਇੱਕ ਨਵੀਂ ਨਵੀਂ ਘਟਨਾ ਸਾਹਮਣੇ ਆਈ ਹੈ। ਇੱਕ ਪਾਠੀ ਸਿੰਘ ਵੀਰ ਜੋ ਕਿ ਦਵਾਈ ਲੈਣ ਵਾਸਤੇ ਆਪਣੇ ਹਸਪਤਾਲ ਗਿਆ, ਉਹ ਲੱਤੋਂ ਥੋੜ੍ਹਾ ਜਿਹਾ ਆਰਾ ਸੀ ਤੇ ਜਦੋਂ ਦੂਸਰੀ ਤੀਸਰੀ ਬਿਲਡਿੰਗ 'ਤੇ ਉਹ ਦਵਾਈ ਲੈਣ ਵਾਸਤੇ ਗਿਆ ਹਸਪਤਾਲ 'ਚ, ਤੇ ਡਾਕਟਰ ਨੇ ਕਹਿ ਦਿੱਤਾ ਵੀ ਪੈਸੇ ਤੁਹਾਡੇ ਦਵਾਈ ਦੇ ਨਗਦ ਲੱਗਣੇ ਨੇ। ਤੇ ਉਹਨੇ ਕਿਹਾ, ਮੇਰੇ ਕੋਲੇ ਥੋੜ੍ਹੇ ਨੇ, ਅੱਗੇ ਤਾਂ ਮੈਂ ਗੂਗਲ ਪੇ ਕਰ ਦਿੰਦਾ, ਅੱਜ ਵੀ ਕਰਵਾ ਲਓ। ਮੰਨੇ ਨਹੀਂ। ਓਨਾ ਚਿਰ ਨੂੰ ਕੀ ਹੋਇਆ, ਇੱਕ ਉਹਦਾ ਪੁਰਾਣਾ ਦੋਸਤ ਪਾਠੀ ਹੀ ਉੱਥੇ ਪਹੁੰਚ ਗਿਆ। ਉਹਨੇ ਗੱਲ ਸੁਣੀ ਤੇ ਮੈਡਮ ਨੂੰ ਕਹਿਣ ਲੱਗਿਆ, ਮੈਡਮ ਜੀ, ਇਹਦੇ ਨਾਲ ਮੇਰੀ ਬੜੀ ਪੁਰਾਣੀ ਸਾਂਝ ਹੈ, ਮੈਂ ਇਹਨੂੰ ਜਾਣਦਾ। ਤੇ ਉਹ ਜਿੱਦਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਹੁੰਦੇ ਨੇ, ਉਹਨੇ ਗੱਲਾਂ ਦੇ ਵਿੱਚ ਲੈ ਆਂਦਾ। ਤੇ ਜਿਹੜਾ ਪਾਠੀ ਸਿੰਘ ਲੱਤੋਂ ਆਰਾ ਸੀ, ਉਹਦਾ ATM ਲੈ ਕੇ, ਉਹਦਾ ਪਾਸਵਰਡ ਲੈ ਕੇ ਉਹ ਥੱਲੇ ਗਿਆ, ਥੱਲਿਓਂ ਪੈਸੇ ਕਢਾ ਕੇ ਲਿਆਇਆ ਤੇ ਮੈਡਮ ਨੂੰ ਦੇ ਦਿੱਤੇ। ATM ਉਹਨੇ ਵਾਪਸ ਮੰਗ ਲਿਆ ਆਪਦਾ। ਪਰ ਹੁਣ ਹੋਇਆ ਕੀ, ਇੱਥੋਂ ਤੱਕ ਤੇ ਲੱਗਿਆ ਵੀ ਭਲਾ ਕਰ ਰਿਹਾ, ਪਰ ਉਦੋਂ ਬਾਅਦ ਦਵਾਈ ਲੈ ਕੇ ਉਹ ਉਸੇ ਦੇ ਮੋਟਰਸਾਈਕਲ 'ਤੇ ਚੜ੍ਹਿਆ ਤੇ ਰਸਤੇ 'ਚ ਜਾ ਕੇ ਬਹਾਨਾ ਲਾਇਆ ਕਿ ਮੈਨੂੰ ਬੜੀ ਜ਼ਰੂਰੀ ਕੰਮ ਪੈ ਗਿਆ, ਘਰ ਵਾਲੀ ਠੀਕ ਨਹੀਂ, ਤੂੰ 10 ਮਿੰਟ ਇੱਥੇ ਖੜ੍ਹ ਤੇ ਮੈਂ ਉਹਦੀ ਦਵਾਈ ਲੈ ਕੇ ਆਇਆ। ਮੋਟਰਸਾਈਕਲ ਵੀ ਉਸੇ ਵੀਰ ਦਾ। ਉਹਨੂੰ ਖਿਲਾਰ ਗਿਆ ਤੇ ਆਪ ਚਲਾ ਗਿਆ। ਉਹਦੇ ਦੱਸਣ ਮੁਤਾਬਕ ਕਹਿੰਦਾ, ਹਜੇ ਮੈਨੂੰ 5-7 ਮਿੰਟ ਹੋਏ ਖੜ੍ਹੇ ਨੂੰ, ਇੱਕ ਮੁੰਡਾ ਮੂੰਹ ਬੰਨ੍ਹ ਕੇ ਆਇਆ, ਆਉਂਦਿਆਂ ਉਹਨੇ ਮੇਰੇ ਚਪੇੜੇ ਮਾਰੇ, ਮੇਰੇ ਤੋਂ ATM ਖੋਹਿਆ, ਮੇਰੇ ਕੋਲੋਂ ਪੈਸੇ ਜਿਹੜੇ ਥੋੜ੍ਹੇ ਬਾਹਲੇ ਸੀ ਉਹ ਖੋਹੇ, RC ਖੋਹ ਲਈ, ਮੋਬਾਇਲ ਸੀ 20,000 ਦਾ ਕਰੀਬ, ਉਹ ਲੈ ਲਿਆ ਤੇ ਮੈਨੂੰ ਲੁੱਟ ਸੁੱਟ ਕੇ ਉਹ ਛੱਡ ਗਿਆ। ਤੇ ਉਸ ਤੋਂ ਠੀਕ 5-7 ਮਿੰਟ ਬਾਅਦ ਫੇਰ ਉਹ ਬੰਦਾ ਆ ਗਿਆ ਤੇ ਜਦੋਂ ਆਇਆ ਤੇ ਉਹਨੂੰ ਉਹਨੇ ਕਿਹਾ ਵੀ ਮੈਂ ਤਾਂ ਲੁੱਟਿਆ ਗਿਆ, ਮੈਨੂੰ ਤੇ ਇੱਦਾਂ ਲੁਟੇਰੇ ਪੈ ਗਏ ਨੇ, ਚੱਲ ਮੇਰੇ ਨਾਲ ਬੈਂਕ ਚੱਲੀਏ। ਤੇ ਬਹਾਨਾ ਕਿਉਂ ਲਾ ਦਿੱਤਾ? ਕਹਿੰਦਾ ਜੀ ਬੈਂਕ ਤਾਂ ਤਾਂ ਜਾਏਗਾ ਜੇ ਤੇਰੇ ਕੋਲੇ ਕੋਈ ਆਧਾਰ ਕਾਰਡ, ਕੋਈ ATM ਕੁਝ ਹੋਵੇਗਾ, ਤੇਰੇ ਕੋਲੇ ਤਾਂ ਕੁਝ ਵੀ ਨਹੀਂ। ਹੁਣ ਉਹਨੂੰ ਉਹ ਮੋਟਰਸਾਈਕਲ ਦੇ ਕੇ ਆਪ ਚਲਾ ਗਿਆ। ਮੋਟਰਸਾਈਕਲ 'ਤੇ ਉਹ ਵਿਚਾਰਾ ਦੌੜਾ ਕੇ ਜਿੱਦਾਂ ਵੀ ਉਹਨੇ ਕੀਤਾ, ਉਹਦੇ ਘਰ ਗਿਆ, ਉੱਥੋਂ ਉਹਨੇ ਪ੍ਰੂਫ ਲਏ ਤੇ ਬੈਂਕ ਗਿਆ ਤੇ ਓਨਾ ਚਿਰ ਨੂੰ 60,000 ਰੁਪਈਆ ਗਾਇਬ ਹੋ ਗਿਆ। 60,000 ਰੁਪਈਆ ਉਹਦੇ ਖਾਤੇ ਦੇ ਵਿੱਚੋਂ ਗਾਇਬ ਹੋ ਗਿਆ, ਜਿਹੜਾ ਉਹਦੇ ਆਪਣੇ ਭਰਾਵਾਂ ਦੀ ਵੰਡ ਵਿੱਚੋਂ ਉਹਦੇ ਕੋਲੇ ਆਇਆ ਤੇ ਉਹਨੇ ਜਮ੍ਹਾਂ ਕਰਾਏ ਸੀ। ਤੇ ਉਹ ਬੰਦਾ ਜਾਣਦਾ ਸੀ ਕਿ ਇਹਦੇ ਖਾਤੇ 'ਚ ਪੈਸੇ ਹੈਗੇ ਨੇ।
ਹੁਣ ਉਹਦਾ 60,000 ਵੀ ਗਿਆ, 20,000 ਦਾ ਮੋਬਾਈਲ ਵੀ ਗਿਆ, ਆਰਸੀ ਵੀ ਨਵੀਂ ਬਣਾਉਣੀ ਪੈਣੀ ਹੈ ਤੇ ਉਹਦੀ ਹੁਣ ਕੋਈ ਸੁਣਦਾ ਨਹੀਂ। ਉਹਨੇ ਬੜਾ ਜ਼ੋਰ ਲਾਇਆ, ਕਈਆਂ ਕੋਲੇ ਜਾ ਕੇ ਰਿਪੋਰਟ ਵੀ ਲਿਖਾਈ, ਪਰ ਲਿਖਣ ਲਈ ਕੋਈ ਤਿਆਰ ਨਹੀਂ, ਕਿਉਂਕਿ ਅੱਜ ਕੱਲ੍ਹ ਜਿਹੋ ਜਿਹਾ ਮਾਹੌਲ ਚੱਲਦਾ ਹੈ ਆਪਾਂ ਨੂੰ ਪਤਾ ਹੀ ਹੈ। ਪਰ ਇਹਦੇ ਬਾਬਤ ਸਤਿਗੁਰੂ ਜੀ ਨੇ ਬਾਣੀ 'ਚ ਪਹਿਲਾਂ ਹੀ ਕਿੰਨੇ ਪਿਆਰੇ ਬਚਨ ਕਹਿ ਦਿੱਤੇ। ਪਾਤਸ਼ਾਹ ਜੀ ਕਹਿੰਦੇ ਜਦੋਂ ਕਿਸੇ ਨਾਲ ਦੋਸਤੀ ਪਾਉਣੀ ਹੈ, ਕਿਸੇ ਨਾਲ ਰਿਸ਼ਤੇਦਾਰੀ ਪਾਉਣੀ ਹੈ, ਸਾਂਝ ਪਾਉਣੀ ਹੈ, ਥੋੜ੍ਹਾ ਜਿਹਾ ਪਰਖ ਪੜਚੋਲ ਕਰ ਲਿਆ ਕਰ। ਜੇ ਭੈੜਿਆਂ ਨਾਲ ਦੋਸਤੀ ਪਾਏਗਾ ਤਾਂ ਸੁੱਖ ਨਹੀਂ ਮਿਲਣਾ। ਮਨਮੁਖ ਸੋ ਕਰ ਦੋਸਤੀ, ਸੁੱਖ ਕੇ ਪੁੱਛੇ ਮਿੱਤ। ਕਹਿੰਦੇ ਜੇ ਤੂੰ ਮਨਮੁਖ ਦੇ ਨਾਲ ਦੋਸਤੀ ਕਰ ਲਈ, ਜੋ ਮਨਮੁਖ ਸੋ ਕਰ ਦੋਸਤੀ, ਸੁੱਖ ਕੇ ਪੁੱਛੇ ਮਿੱਤ। ਕਹਿੰਦੇ ਮਨਮੁਖ ਦੇ ਨਾਲ ਕੀਤੀ ਦੋਸਤੀ, ਫਿਰ ਸੁੱਖ ਕਿੱਥੇ ਭਾਲਦਾ? ਮਨਮੁਖ ਦੇ ਨਾਲ ਦੋਸਤੀ ਕਰਕੇ ਸੁੱਖ ਨਹੀਂ ਮਿਲਣਾ। ਫਿਰ ਪਾਤਸ਼ਾਹ ਜੀ ਸੁੱਖ ਕਿੱਥੋਂ ਮਿਲੇਗਾ? ਕਹਿੰਦੇ ਗੁਰਮੁਖ ਸੋ ਕਰ ਦੋਸਤੀ, ਗੁਰਮੁਖ ਦੇ ਨਾਲ ਦੋਸਤੀ ਕਰ। ਗੁਰਮੁਖ ਗੁਰੂ ਵੱਲੇ ਜਿਹਦਾ ਮੁਖ ਹੈ, ਗੁਰੂ ਵੱਲੇ ਜਿਹਦਾ ਧਿਆਨ ਹੈ, ਪੰਚਾਂ ਕਾ ਗੁਰ ਏਕ ਧਿਆਨ ਵਾਲੀ ਅਵਸਥਾ ਹੈ। ਬਾਹਰੋਂ ਬਾਹਰੋਂ ਤਾਂ ਆਪਾਂ ਨੂੰ ਐਂ ਲੱਗਦਾ ਹੈ ਨਾ ਜਿੰਨੇ ਵੀ ਪਾਠੀ ਸਿੰਘ ਨੇ ਇਹ ਵੀ ਸਾਰੇ ਗੁਰੂ ਵਾਲੇ ਹੀ ਨੇ। ਨਹੀਂ ਭਾਈ, ਪਾਠੀ ਪਾਠੀ ਨਾਲ ਧੱਕਾ ਕਰ ਗਿਆ। ਕਿਉਂ? ਕਿਉਂਕਿ ਉਹ ਗੁਰੂ ਦਾ ਪਾਠ ਕਰੀ ਜਾਂਦੇ ਪਰ ਗੁਰੂ ਵਾਲੇ ਨਹੀਂ ਬਣੇ, ਮਨਮੁਖ ਹੀ ਰਹਿ ਗਿਆ। ਅੱਜ ਤੇ ਬਹੁਤਾਤ ਨਸ਼ਿਆਂ ਨੇ ਮੱਤ ਮਾਰੀ ਪਈ ਹੈ ਸਭ ਦੀ, ਤੇ ਉਹ ਇਨਸਾਨ ਵੀ ਨਸ਼ਾ ਕਰਦਾ ਸੀ ਜਿਹਨੇ ਉਹਦਾ ਸਾਰਾ ਕੁਝ ਲੁੱਟ ਪੁੱਟ ਲਿਆ। ਨਾਮ ਇਸ ਕਰਕੇ ਨਹੀਂ ਦੱਸ ਰਹੇ ਕਿਉਂਕਿ ਫਿਰ ਸਮਾਜ ਦੇ ਵਿੱਚ ਅਗਲੇ ਨੇ ਵਿਚਰਨਾ ਹੈ ਕਿ ਇਹ ਤਾਂ ਕਿੱਦਣ ਕੋਈ ਸੁਧਰ ਜਾਵੇ ਤੇ ਕਿੱਦਣ ਕੋਈ ਸੁਧਰਿਆ ਹੋਇਆ ਵਿਗੜ ਜਾਵੇ, ਇਹਦਾ ਰੱਬ ਭਰੋਸਾ ਕੋਈ ਨਹੀਂ ਦਿੰਦਾ। ਇਹ ਤਾਂ ਸਾਡੀ ਸੰਗਤ ਦੇ ਉੱਤੇ ਨਿਰਭਰ ਹੈ ਕਿ ਕਿਹੋ ਜਿਹੀ ਸੰਗਤ ਹੋ ਗਈ, ਉਹੋ ਜਿਹਾ ਸਾਡੇ ਤੇ ਰੰਗ ਚੜ੍ਹ ਜਾਣਾ, ਜਾਂ ਕੋਈ ਬਹੁਤਾ ਦੁਖੀ ਕਰਨ ਲੱਗ ਗਿਆ ਤੇ ਉਹੋ ਜਿਹਾ ਰੰਗ ਚੜ੍ਹ ਜਾਣਾ। ਪਰ ਪਾਤਸ਼ਾਹ ਜੀ ਨੇ ਜੋ ਕਿਹਾ, ਕਹਿੰਦੇ ਨੇ ਗੁਰਮੁਖ ਸੋ ਕਰ ਦੋਸਤੀ, ਗੁਰਮੁਖ ਦੇ ਨਾਲ ਦੋਸਤੀ ਕਰ, ਫਿਰ ਕੀ ਹੋਏਗਾ? ਸਤਿਗੁਰ ਸਿਉ ਲਾਏ ਚਿੱਤ। ਕਹਿੰਦੇ ਤੇਰਾ ਚਿੱਤ ਪਰਮਾਤਮਾ ਦੇ ਨਾਲ ਲੱਗ ਜਾਏਗਾ, ਤੇਰੀ ਸਾਂਝ ਅਕਾਲ ਪੁਰਖ ਦੇ ਨਾਲ ਪੈ ਜਾਏਗੀ। ਸੋ ਇਸ ਕਰਕੇ ਭਾਗਾਂ ਵਾਲਿਓ, ਕਦੇ ਵੀ ਦੋਸਤੀ ਕਰਨ ਲੱਗਿਆਂ ਜਲਦਬਾਜ਼ੀ ਨਾ ਕਰਿਆ ਕਰੋ। ਅੱਜ ਜਿੰਨੇ ਧੋਖੇ ਹੋ ਰਹੇ ਨੇ, ਜਿੰਨੇ ਕਤਲ ਹੋ ਰਹੇ ਨੇ, ਬਹੁਤਾਤ ਦੋਸਤੀ ਦੀ ਆੜ ਥੱਲੇ ਹੋ ਰਹੇ ਨੇ। ਕਿਸੇ ਦਾ ਘਰ ਲੁੱਟਿਆ ਜਾ ਰਿਹਾ ਹੈ, ਧੀ ਨੂੰ ਭਜਾਇਆ ਜਾ ਰਿਹਾ ਹੈ, ਜਾਂ ਪੁੱਤ ਮਾਰਿਆ ਜਾ ਰਿਹਾ ਹੈ, ਇਹ ਸਾਰੇ ਦੋਸਤੀ ਦੇ ਲੇਬਲ ਹੇਠ ਕੀਤੇ ਜਾ ਰਹੇ ਨੇ। ਪਰ ਇਹ ਮਨਮੁਖਾਂ ਦੀ ਦੋਸਤੀ ਹੈ, ਇਹ ਗੁਰਮੁਖਾਂ ਦੀ ਦੋਸਤੀ ਨਹੀਂ। ਸੋ ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਆਪਣੇ ਆਪ ਦੀ ਪੜਚੋਲ ਕਰੀਏ ਤੇ ਗੁਰਮੁਖਾਂ ਦੇ ਨਾਲ ਸਾਂਝ ਪਾਈਏ, ਗੁਰਮੁਖਾਂ ਦੇ ਨਾਲ ਦੋਸਤੀ ਕਰੀਏ।